ਤੇ ਠੰਡ 'ਚ ਬੈਠੇ ਰਾਤ ਨੂੰ ਦੇ ਲਓ ਤੇ ਆਪਦੀਆਂ ਰੁਕਾਵਟਾਂ ਦੂਰ ਕਰਦੇ ਨੇ। ਕਈ ਆਪਣੇ ਬੰਦੇ ਜ਼ਖਮੀ ਵੀ ਹੋ ਗਏ ਨੇ ਤੇ ਇੱਕ ਬੰਦਾ ਆਪਣਾ ਆਪਣੇ ਸਵਰਗਵਾਸ ਵੀ ਹੋ ਗਿਆ ਹੈ, ਹਾਂ, ਅਥਰੂ ਗੋਲੇ ਲੱਗਣ ਨਾਲ।
ਇਹ ਨਹੀਂ ਕਿ ਕਿਸਾਨ ਵਿਰੋਧੀ ਹੈ, ਨਾ ਅਸੀਂ ਕਿਸਾਨ ਵਿਰੋਧੀ ਹਾਂ, ਅਸੀਂ ਵੀ ਚਾਹੁੰਦੇ ਇਹਨਾਂ ਦਾ ਮਸਲਾ ਹੱਲ ਹੋਵੇ, ਪਰ ਰੋਜ਼ ਦੇ ਬੰਦ, ਰੋਜ਼ ਦਾ ਇਹ ਨਾ ਸਰਕਾਰ ਜੇ ਚਾਹੁੰਦੀ ਸੰਜੀਦਗੀ ਨਾਲ, 2 ਸਾਲ ਤੋਂ ਮਸਲਾ ਟਾਲਿਆ ਹੋਇਆ ਇਹਨਾਂ ਨੇ, ਇਹ ਸਾਰੀਆਂ ਮੰਗਾਂ ਕਿ ਅਸੀਂ ਮੰਨ ਲਵਾਂਗੇ, ਤੇ ਜੇ ਮੰਨੀਆਂ ਹੁੰਦੀਆਂ ਅੱਜ ਨੌਬਤ ਇੱਥੇ ਨਾ ਆਉਂਦੀ।
ਜਿਵੇਂ ਆਪਾਂ ਦੇਖ ਰਹੇ ਹਾਂ ਵੀ ਕੁਝ ਪ੍ਰਭਾਵ ਜਿਵੇਂ ਨਾ ਪਾਰਟੀਸ਼ਨ ਹੋਈ ਪਈ ਇਹਨਾਂ ਦੇ ਆਪਸ ਵਿੱਚ ਕੁਝ ਫਰਕ ਹੈ। ਉਹ ਮੈਂ ਕਹਿੰਦਾ ਜੋ ਇਹਨਾਂ ਦਾ ਜਾਇਜ਼ ਮੰਗਾਂ, ਕਿਸਾਨੀ ਮੰਗਾਂ ਜਾਇਜ਼ ਹੈ, ਤੇ ਉਹ ਵਪਾਰ ਅਗਰ ਸੈਂਟਰ ਗੱਲ ਕਰਨੀ ਹੈ ਤਾਂ ਸਾਰਿਆਂ ਨੂੰ ਰਲ ਕੇ ਕਰਨੀ ਚਾਹੀਦੀ ਹੈ। ਇਹ ਕਿ ਜਿਹੜੀ ਗੱਲ ਹੋਣੀ ਚਾਹੀਦੀ ਟੇਬਲ ਤੇ ਬੈਠ ਕੇ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਵੀ ਚਾਹੀਦਾ ਉਹਨਾਂ ਦੀ ਗੱਲ ਸੁਣਨ, ਸੁਣ ਕੇ ਉਹਦਾ ਹੱਲ ਕਰਨਾ ਚਾਹੀਦਾ, ਜਿਹਦੇ ਸਾਨੂੰ ਵਪਾਰ 'ਚ ਵੀ ਰਾਹਤ ਮਿਲੇ। ਸਾਡਾ ਵਪਾਰ ਤਾਂ ਅੱਧਾ ਵੀ ਨਹੀਂ ਰਿਹਾ।
ਕਿਸਾਨ ਫਿਰ ਤੋਂ ਚਰਚਾ 'ਚ ਨੇ, ਕਿਸਾਨੀ ਅੰਦੋਲਨ ਮੁੜ ਭਖ ਰਿਹਾ। ਜੀ ਹਾਂ, ਫਰਕ ਹੈ ਕਿ ਪਹਿਲਾਂ ਦਿੱਲੀ ਦੇ ਬਾਰਡਰ ਤੇ, ਦਿੱਲੀ ਦੀ ਬਰੂਹਾਂ ਤੇ ਸੀ, ਹੁਣ ਸ਼ੰਭੂ ਬਾਰਡਰ ਤੇ ਨੇ, ਪੰਜਾਬ ਹਰਿਆਣਾ ਬਾਰਡਰ ਤੇ ਬਰੂਹਾਂ ਤੇ ਨੇ। ਲੇਕਿਨ ਕੋਸ਼ਿਸ਼ ਉਹੀ ਹੈ ਕਿਸਾਨ ਵੀਰਾਂ ਦੀ ਕਿ ਕਿਸੇ ਕਿਸੇ ਤਰੀਕੇ ਦੇ ਨਾਲ ਜੋ ਕੇਂਦਰ ਸਰਕਾਰ ਦੇ ਕਹਿੰਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ, ਉਹ ਜੂੰ ਰੇਂਗੇ, ਉਹਨਾਂ ਦੇ ਵੀ ਕੰਨ ਖੁੱਲਣ ਤੇ ਕਿਸਾਨ ਆਪਣੀਆਂ ਜਿਹੜੀਆਂ ਇੱਕ ਦਰਜਨ ਦੇ ਕਰੀਬ ਹੱਕੀ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਲਈ ਹੁਣ ਯਤਨਸ਼ੀਲ ਨੇ। ਜੋ ਕੁਝ ਕਿਸਾਨ ਵੀਰ ਕਰ ਰਹੇ ਆ ਕਿਸਾਨੀ ਅੰਦੋਲਨ ਨੂੰ ਚਲਾਉਣ ਵਾਸਤੇ, ਉਹ ਚਾਹੇ ਧਰਨੇ ਪ੍ਰਦਰਸ਼ਨ ਹੋਣ ਜਾਂ ਕਿਤੇ ਕਿਤੇ ਸੜਕਾਂ ਤੇ ਰੋਕਾਂ ਹੋਣ ਜਾਂ ਫਿਰ ਜਿਹੜੇ ਵੱਡੇ ਵੱਡੇ ਟੋਲ ਪਲਾਜ਼ੇ ਨੇ ਉਹਨਾਂ ਨੂੰ ਫ੍ਰੀ ਕੀਤਾ ਗਿਆ ਹੋਵੇ, ਉਹਨਾਂ ਨੂੰ ਮੁੜ ਦੁਬਾਰਾ ਬਿਨਾਂ ਪੈਸਿਆਂ ਦੇ ਗੱਡੀਆਂ ਨੂੰ ਕਢਾਉਣਾ ਹੋਵੇ। ਚਰਚਾ ਕਰਦੇ ਹਾਂ ਕੁਝ ਲੋਕਾਂ ਦੇ ਨਾਲ ਤੇ ਜਾਣਦੇ ਹਾਂ ਕਿ ਉਹਨਾਂ ਦੇ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਸਾਨਾਂ ਦੇ ਇਸ ਵਤੀਰੇ ਨੂੰ ਲੈ ਕੇ, ਇਸ ਹਿੰਮਤ ਨੂੰ ਲੈ ਕੇ, ਇਸ ਹੌਸਲੇ ਨੂੰ ਲੈ ਕੇ ਉਹਨਾਂ ਦੇ ਵਿਚਾਰ ਕੀ ਕੀ ਨੇ।
ਮੈਂ ਬਹੁਤ ਸੀਰੀਅਸ ਦੇਖਦਾ ਜੀ ਤੇ ਠੰਡ 'ਚ ਬੈਠੇ ਰਾਤ ਨੂੰ ਦੇ ਲਓ ਤੇ ਆਪਦੀਆਂ ਰੁਕਾਵਟਾਂ ਦੂਰ ਕਰਦੇ ਨੇ। ਕਈ ਆਪਣੇ ਬੰਦੇ ਜ਼ਖਮੀ ਵੀ ਹੋ ਗਏ ਨੇ ਤੇ ਇੱਕ ਬੰਦਾ ਆਪਣਾ ਆਪਣੇ ਸਵਰਗਵਾਸ ਵੀ ਹੋ ਗਿਆ ਹੈ, ਹਾਂ, ਅਥਰੂ ਗੋਲੇ ਲੱਗਣ ਨਾਲ।
ਸੱਚ।
ਤੇ ਯਾਨੀ ਪੂਰਾ ਸੰਘਰਸ਼ ਪੂਰਾ ਜੋਰਾਂ ਜੋਸ਼ ਨਾਲ ਚੱਲਦਾ ਹੈ ਸਾਡੇ ਪੰਜਾਬ।
ਸਿੰਘ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜੇ ਕੇਂਦਰ ਦੀ ਸਰਕਾਰਾਂ ਨੇ ਇਹ ਸੁਣਦੀਆਂ ਕਿਉਂ ਨਹੀਂ, ਕਿਸਾਨਾਂ ਦੀ ਮੰਗਾਂ ਨੂੰ ਪੂਰਾ ਕਿਉਂ ਨਹੀਂ ਕਰਦੀਆਂ?
ਹਾਂਜੀ। ਹਾਂਜੀ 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 ਹਾਂਜੀ, ਇਹ ਜੇ ਪੂਰਾ ਕਰਨਗੇ ਜੀ, ਇਹ ਪੂਰੇ ਜੇ ਆਪਾਂ ਜਾਵਾਂਗੇ ਨਾ ਦਿੱਲੀ ਤੱਕ, ਆਪਣੀ ਹਮ ਮੰਗਾਂ ਹੱਕ ਹੋਣਗੀਆਂ, ਆਪਣਾ ਹੱਕ ਮਿਲੇਗਾ ਆਪਾਂ ਨੂੰ।
ਠੀਕ, ਮਤਲਬ ਹੌਸਲਾ ਨਾ ਹਾਰਨ ਵੀ ਹੈ।
ਹਾਂ, ਪੂਰਾ ਜੀ ਨਾਲ ਆ ਪੂਰੇ ਜੀ। ਹਾਂਜੀ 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 ਹਾਂਜੀ, ਮੈਂ ਪੂਰਾ ਜੋਸ਼ ਉਹਨਾਂ ਦੇਖਦਾ ਤੇ ਮੈਂ ਉਹਨਾਂ ਦੇ ਪੂਰਾ ਬੜਾ ਬਹਾਦਰੀ ਨਾਲ ਕਹਿਣਾ ਜੋਸ਼ ਪੂਰੇ ਹੱਕ ਦਾ ਜੀ।
ਤੇ ਜਿਵੇਂ ਹੁਣ ਧਰਨੇ ਪ੍ਰਦਰਸ਼ਨ ਕਰਦੇ ਆ, ਜਿਵੇਂ ਟੋਲ ਟੈਕਸ ਵੀ ਖੁੱਲੇ ਕਰਾਤੇ ਆ, ਇਹ ਕਿਸਾਨਾਂ ਦੀ ਹਿੰਮਤ ਨੂੰ ਕਿਵੇਂ ਦੇਖਦੇ ਹੋ? ਹੱਕ 'ਚ ਪੂਰੇ, ਕੀ ਬਾਤ ਹੈ।
ਹਾਂ ਹਾਂਜੀ, ਧੰਨਵਾਦ।
ਕਿਸਾਨ ਵੀਰ ਬੈਠੇ ਆ, ਉਹਨਾਂ ਦੇ ਹੌਸਲੇ ਨੂੰ ਕਿਵੇਂ ਦੇਖਦੇ ਹੋ ਤੇ ਜੋ ਕੁਝ ਵੀ ਉਹ ਧਰਨਾ ਪ੍ਰਦਰਸ਼ਨ ਕਰ ਰਹੇ, ਆਪਣੇ ਹੱਕੀ ਮੰਗਾਂ ਮੰਨ ਰਹੇ ਆ, ਇਹ ਸਾਰੇ ਵਾਰਤ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਇਹ ਮਤਲਬ ਕਿ ਹੱਕ ਮਿਲਣਾ ਚਾਹੀਦਾ ਜੀ ਕਿਸਾਨਾਂ ਨੂੰ। ਪਹਿਲਾਂ ਵੀ ਸਰਕਾਰ ਵਾਅਦਾ ਕਰਕੇ ਮੁੱਕਰੀ ਹੈ ਜੀ, ਵਾਅਦਾ ਕੀਤਾ ਹੋਇਆ ਸੀ। ਅੱਗੇ ਦਿੱਲੀ ਉਹਨਾਂ ਨੂੰ ਜਾਣ ਦੇਣਾ ਚਾਹੀਦਾ, ਹਰਿਆਣਾ ਸਰਕਾਰ ਨੂੰ ਤਾਂ ਰੋਕਣਾ ਨਹੀਂ ਚਾਹੀਦਾ ਉਹਨਾਂ ਨੂੰ ਜੀ। ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਹਰਿਆਣਾ 'ਚ ਕਿਹੜਾ ਉਹ ਕੋਈ ਸੰਘਰਸ਼ ਕਰ ਰਿਹਾ।
ਬਿਲਕੁਲ ਠੀਕ ਹੈ।
ਤੇ ਸ਼ਾਂਤੀਪੂਰਵਕ ਕਰ ਰਹੇ ਆ ਜੀ।
ਤੇ ਮਿਨੀਮਮ ਸਪੋਰਟ ਪ੍ਰਾਈਸ ਮਿਲਣਾ ਚਾਹੀਦਾ ਜੀ ਕਿਸਾਨ ਨੂੰ ਬਿਲਕੁਲ। ਜਿਹੜੀਆਂ ਜਾਇਜ਼ ਨੇ ਜੀ ਸਾਰੀਆਂ ਮੰਗਾਂ, ਮਤਲਬ ਕਿ ਸਾਰਿਆਂ ਨੂੰ ਫਾਇਦਾ, ਇਕੱਲਾ ਕਿਸਾਨ ਨੂੰ ਨਹੀਂ ਫਾਇਦਾ, ਕਿਉਂਕਿ ਹੁਣ ਅਸੀਂ ਸ਼ਾਪਿੰਗ ਕਰਨ ਆਏ ਨਾ, MRP ਇਹਨਾਂ ਦਾ ਵੀ ਲਿਖਿਆ ਆ, ਕਿਸਾਨ ਵੀ ਆਪਣਾ MSP ਮੰਗ ਰਿਹਾ ਜੀ, ਮਿਨੀਮਮ ਸਪੋਰਟ ਪ੍ਰਾਈਸ।
ਫਿਰ ਬਾਈ ਜੀ, ਕੀ ਮਾਮਲਾ ਕੀ ਹੈ ਵੀ ਕੇਂਦਰ ਸਰਕਾਰ ਹੈ ਜਿਹੜੀ, ਇਹ ਇੱਕ ਦਰਜਨ ਕਰੀਬ ਮੰਗਾਂ ਨੇ, ਅੱਧੀਆਂ ਕੁ ਮੰਗਣ ਨੂੰ ਤਿਆਰ ਹੋ ਜਾਂਦੀ ਹੈ, ਅੱਧੇ ਮੰਨਣ ਨੂੰ ਫਿਰ ਤਿਆਰ ਨਹੀਂ ਹੁੰਦੀ। ਬਾਈ ਜੀ, ਇਹਨੂੰ ਕਿਵੇਂ ਦੇਖਦੇ ਹੋ, ਕੀ ਸਮਝਦੇ ਹੋ?
ਸਰ, ਇਦਾਂ ਹੀ ਲੱਗ ਰਿਹਾ ਵੀ ਇਹ ਉਦਯੋਗਪਤੀਆਂ ਦੇ ਹੱਕ 'ਚ ਖੜੀ ਆ ਸਰਕਾਰ ਕਿ ਨਹੀਂ ਜੀ? ਇਦਾਂ ਹੀ ਕਹਿ ਸਕਦੇ ਜੀ, ਹੋਰ ਤਾਂ ਮਤਲਬ ਕਿ ਕੋਈ ਇਸ਼ੂ ਨਹੀਂ ਲੱਗਦਾ। ਮੰਨ ਲੈਣੀ ਚਾਹੀਦੀ ਨੇ, ਹੁਣ ਤਾਂ ਵੋਟਾਂ ਨਜ਼ਦੀਕ ਨੇ ਜੀ।
ਇਹ ਵੀ ਗੱਲ ਸਹੀ ਹੈ। ਠੀਕ ਹੈ ਭਾਈ, ਧੰਨਵਾਦ ਜੀ।
ਓਕੇ ਜੀ।
ਇਸ ਟਾਈਮ ਜਿਹੜਾ ਇਸ ਟਾਈਮ ਮੁੱਦਾ ਚੱਲ ਰਿਹਾ ਸਾਡੇ ਵਪਾਰੀਆਂ ਦੇ ਦਾ ਸਾਲ ਤਾਂ ਇਹ ਜਿਹੜਾ ਮਸਲਾ ਹੈ, ਅੱਧੀਆਂ ਕੁ ਮੰਗਾਂ ਸਰਕਾਰ ਮੰਨਣ ਨੂੰ ਤਿਆਰ ਆ ਔਰ ਜਿਹੜੇ ਮਸਲੇ ਮੇਨ ਅੜਦੇ ਪਏ ਨੇ MSP ਤੇ ਦੂਜੇ ਤੇ ਮਸਲੇ ਨੇ। ਪਰ ਇੱਕ ਸਾਡੇ ਮਨ 'ਚ ਇੱਕ ਸ਼ੰਕਾ ਹੈ, ਗੱਲਬਾਤ ਜਾਰੀ ਹੈ। ਇਹਦੇ ਵਿੱਚ ਦੋ ਜਥੇਬੰਦੀਆਂ ਨੇ ਜਿਹੜੀਆਂ ਅੱਗੇ ਮੈਂਬਰ ਸੀ, ਅੱਗੇ ਮੇਰੇ ਖਿਆਲ 30 ਜਾਂ 32 ਐਸੋਸੀਏਸ਼ਨ ਹੈਗੀਆਂ ਸੀ, ਜਥੇਬੰਦੀਆਂ ਸੀਗੀਆਂ, ਉਹ ਮੇਨ ਜਥੇਬੰਦੀ ਵਿੱਚ ਨਹੀਂ ਹੈਗੀਆਂ। ਹੁਣ ਅੱਜ ਇਹ ਨਹੀਂ ਸਮਝ ਆਉਂਦੀ, ਅੱਜ ਚੜੂਨੀ ਉਹਨਾਂ ਨੇ, ਚੜੂਨੀ ਸਾਹਿਬ ਨੇ ਵੀ ਕੀਤਾ, ਦੂਜਿਆਂ ਨੇ ਵੀ ਕੀਤਾ, ਇਹ ਉਲਝਣਾਂ ਵੱਧ ਰਹੀਆਂ ਨੇ ਤੇ ਸਰਕਾਰ ਦਿਲੋਂ ਜੇ ਕੋਸ਼ਿਸ਼ ਕਰ ਰਹੀ ਹੈ ਤੇ ਅੱਗੋਂ ਇਹਨਾਂ ਦੀਆਂ ਆਪਸੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਮਸਲਾ ਰਾਜਨੀਤਿਕ ਬਣਦਾ ਜਾ ਰਿਹਾ। ਕੋਈ ਸਰਕਾਰਾਂ ਇਸ ਢੰਗ ਨਾਲ ਪੇਸ਼ ਕਰ ਰਹੀਆਂ ਨੇ।
ਠੀਕ ਹੈ।
ਤੇ ਵਪਾਰੀ ਪਰੇਸ਼ਾਨ ਨੇ। ਅਸੀਂ ਚਾਹੁੰਦੇ ਹਾਂ ਮਸਲਾ ਜਲਦੀ ਦੀ ਹੱਲ ਹੋਵੇ।
ਬੀਇੰਗ ਵਪਾਰੀ ਸਿੰਘ ਸਾਹਿਬ, ਤੁਸੀਂ ਵਪਾਰੀ ਵਰਗ ਹੋ, ਬਿਜ਼ਨਸ ਕਮਿਊਨਿਟੀ ਜਾਂਦੇ ਹੋ, ਜਿਹੜੇ ਕਿਸਾਨੀ ਅੰਦੋਲਨ ਚੱਲ ਰਿਹਾ, ਸੜਕਾਂ ਤੇ ਵੀ ਕਈ ਵਾਰ ਰੇਲ ਰੋਕੋ ਹੋ ਜਾਂਦਾ, ਸੜਕ ਰੋਕੋ, ਟੋਲ ਪਲਾਜ਼ੇ ਫ੍ਰੀ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਸਾਰੇ ਘਟਨਾਕ੍ਰਮ ਨੂੰ ਆਮ ਪਬਲਿਕ ਕਿਵੇਂ ਦੇਖਦੀ ਹੈ? ਤੁਹਾਡਾ ਵਪਾਰੀ ਵਰਗ ਹੈ ਜਿਹੜਾ, ਇਹਦਾ ਸਮਾਨ ਇੰਪੋਰਟ, ਐਕਸਪੋਰਟ, ਟਰਾਂਸਪੋਰਟੇਸ਼ਨ, ਉਹ ਤੇ ਕੀ ਪ੍ਰਭਾਵ ਪੈਂਦਾ?
ਐਦਾਂ ਜੀ ਕਿ ਆਮ ਜਨਤਾ ਤਾਂ ਪਰੇਸ਼ਾਨ ਹੈ। ਆਮ ਜਨਤਾ ਇਹ ਨਹੀਂ ਕਿ ਕਿਸਾਨ ਵਿਰੋਧੀ ਹੈ, ਨਾ ਅਸੀਂ ਕਿਸਾਨ ਵਿਰੋਧੀ ਹਾਂ, ਅਸੀਂ ਵੀ ਚਾਹੁੰਦੇ ਇਹਨਾਂ ਦਾ ਮਸਲਾ ਹੱਲ ਹੋਵੇ, ਪਰ ਰੋਜ਼ ਦੇ ਬੰਦ, ਰੋਜ਼ ਦਾ ਇਹ ਨਾ ਸਰਕਾਰ ਜੇ ਚਾਹੁੰਦੀ ਸੰਜੀਦਗੀ ਨਾਲ, 2 ਸਾਲ ਤੋਂ ਮਸਲਾ ਟਾਲਿਆ ਹੋਇਆ ਇਹਨਾਂ ਨੇ। ਇਹ ਸਾਰੀਆਂ ਮੰਗਾਂ ਕਿ ਅਸੀਂ ਮੰਨ ਲਵਾਂਗੇ, ਤੇ ਜੇ ਮੰਨੀਆਂ ਹੁੰਦੀਆਂ ਅੱਜ ਨੌਬਤ ਇੱਥੇ ਨਾ ਆਉਂਦੀ।
ਬਿਲਕੁਲ ਠੀਕ ਹੈ। ਤੇ ਤੁਸੀਂ ਇਹ ਕਿਵੇਂ ਦੇਖਦੇ ਹੋ ਵੀ ਭਾਰਤ ਇੱਕ ਦੇਸ਼ ਹੈ, ਕਹਿੰਦੇ ਹਰ ਸੂਬੇ ਦਾ ਵਸਨੀਕ ਦੂਜੇ ਸੂਬੇ 'ਚ ਜਾ ਸਕਦਾ, ਪਰ ਪੰਜਾਬ ਵਾਲਿਆਂ ਨੂੰ ਜਿਸ ਤਰ੍ਹਾਂ 7-7 ਲੇਅਰ ਦੀ ਬੈਰੀਕੇਡਿੰਗ ਕਰਕੇ ਹਰਿਆਣਾ ਬਾਰਡਰ ਤੇ ਰੋਕ ਲਿਆ, ਸ਼ੰਭੂ ਬਾਰਡਰ ਤੇ, ਕਿਵੇਂ ਦੇਖਦੇ?
ਜੀ। ਜਾ ਸਕਦਾ ਜੀ। ਇਹ ਸ਼ੁਰੂਆਤ ਗਲਤ ਹੋ ਗਈ ਹੈ। ਇਹ ਜਿਹੜੀ ਪਰੰਪਰਾ ਨਵੀਂ ਪਾ ਦਿੱਤੀ ਗਈ ਹੈ, ਕੱਲ ਨੂੰ ਇਹਦਾ ਮਤਲਬ ਸਾਨੂੰ ਅਹਿਸਾਸ ਹੋ ਰਿਹਾ ਵੀ ਅਸੀਂ ਜਿਹੜੇ ਇੱਕ ਪਾਸੇ ਤਾਂ ਪਾਕਿਸਤਾਨ ਦਾ ਬਾਰਡਰ ਹੈ, ਇੱਕ ਪਾਸੇ ਇੰਡੀਆ ਦਾ ਬਾਰਡਰ, ਉਹਦੇ ਵਿੱਚ ਘਰ ਪੰਜਾਬ ਫਸਾਤਾ ਇਹਨਾਂ ਨੇ।
ਪੰਜਾਬ ਫਸਾਤਾ।
ਤੇ ਇਹਦੇ 'ਚ ਲੋਕਾਂ ਦੇ ਮਨ ਦੇ ਵਿੱਚ, ਚਾਹੇ ਹਿੰਦੂ ਹੈ, ਚਾਹੇ ਸਰਦਾਰ ਹੈ, ਚਾਹੇ ਮੁਸਲਮਾਨ ਹੈ, ਜਿਹੜਾ ਪੰਜਾਬੀ ਹੈ, ਉਹਦੇ ਮਨ 'ਚ ਘਿਰਨਾ ਪੈਦਾ ਹੋ ਰਹੀ ਹੈ ਵੀ ਸਾਨੂੰ ਕਿਤੇ ਚੌਥੇ ਦਰਜੇ ਦਾ ਸ਼ਹਿਰੀ ਬਣਾ ਰਹੇ ਨੇ ਹਿੰਦੁਸਤਾਨ ਦਾ ਜੀ। ਇਹ ਮਨ 'ਚ ਭਾਵਨਾ ਆਉਂਦੀ ਹੈ ਜੀ।
ਠੀਕ ਹੈ। ਤੇ ਕੇਂਦਰ ਸਰਕਾਰ ਹੁਣ ਤੁਹਾਨੂੰ ਪਤਾ 2-3 ਮਹੀਨੇ ਨੂੰ ਦੁਬਾਰਾ ਚੋਣਾਂ ਆਉਣ ਵਾਲੀਆਂ, ਇਲੈਕਸ਼ਨ ਆਉਣ ਵਾਲੀਆਂ ਨੇ, ਤੇ ਕੇਂਦਰ ਸਰਕਾਰ ਅਜਿਹਾ ਕੋਈ ਉਪਰਾਲਾ ਕਿਉਂ ਨਹੀਂ ਕਰ ਰਹੀ ਕਿ ਜਿਹੜੇ ਕਿਸਾਨਾਂ ਦੇ ਦਿਲ 'ਚ ਜਗ੍ਹਾ ਬਣਾਵੇ, ਉਹਨਾਂ ਦੇ ਵੀ ਵੋਟ ਲਵੇ? ਕਿਉਂਕਿ ਆਖਰ ਵੋਟ ਤਾਂ ਹਰੇਕ ਦੀ ਲੈਣੀ ਪੈਣੀ ਹੈ, ਕਿਉਂਕਿ ਜ਼ਿਆਦਾਤਰ 50% ਤੋਂ ਜ਼ਿਆਦਾ ਤਾਂ ਪੰਜਾਬ 'ਚ ਕਿਸਾਨੀ ਚੱਲਦੀ ਹੈ।
ਐਦਾਂ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਪਰ ਕਿਸਾਨੀ ਤੇ ਵਪਾਰ, ਪਿਛਲੀ ਵਾਰੀ ਤੁਸੀਂ ਦੇਖਿਆ ਵਪਾਰੀਆਂ ਨੇ ਪੂਰਾ ਸਾਥ ਦਿੱਤਾ ਸੀ ਇਹਨਾਂ ਦਾ, ਔਰ ਪੂਰੇ ਅਸੀਂ ਵੀ ਲੁਧਿਆਣਿਓਂ ਗਏ ਸੀ, ਬੜੀ ਦੁਨੀਆ ਗਈ ਸੀ, ਪਰ ਸਰਕਾਰ ਸੰਜੀਦਗਾ ਨਹੀਂ ਹੈਗੀ। ਔਰ ਮੈਨੂੰ ਨਹੀਂ ਲੱਗਦਾ, ਸਾਨੂੰ ਇਹ ਲੱਗ ਰਿਹਾ ਇਹ ਟਾਈਮ ਪਾਸ ਹੋ ਰਿਹਾ, ਕਿਉਂਕਿ ਚੋਣ ਜਾਬਤਾ ਲੱਗ ਜਾਣਾ ਤੇ ਮਸਲਾ ਇਦਾਂ ਹੀ ਰਹਿ ਜਾਣਾ। ਔਰ ਇਹ ਜੇ ਕਿਤੇ ਉੱਥੇ ਵਾਰਦਾਤ ਹੋ ਜਾਂਦੀ ਹੈ ਜਾਂ ਕੋਈ ਮੁੰਡਾ ਕੋਈ ਮਰ ਜਾਂਦਾ ਜਾਂ ਕਰ ਜਾਂਦਾ, ਇਹ ਮਸਲਾ ਕਿਤੇ ਹੋਰ ਗੰਭੀਰ ਰੂਪ ਨਾਲ ਧਾਰਨ ਕਰ ਲਵੇ। ਅਸੀਂ ਆਸਵੰਦ ਹਾਂ ਕਿ ਮਸਲਾ ਹੱਲ ਹੋਣਾ ਚਾਹੀਦਾ। ਅੱਜ ਗੱਲਬਾਤ ਹੋ ਰਹੀ ਹੈ, ਅਸੀਂ ਆਸਵੰਦ ਹਾਂ।
ਪਰ ਮਨ 'ਚ ਸ਼ੰਕੇ ਬਹੁਤ ਨੇ ਜੀ।
ਦੇਖੋ ਜੀ, ਜੇ ਮੈਂ ਵਪਾਰ ਦੀ ਗੱਲ ਕਰਾਂ, ਵਪਾਰ ਦੇ ਹਿਸਾਬ ਤੋਂ ਤਾਂ ਵਪਾਰ ਬਹੁਤ ਆਪਣਾ ਬੈਠਾ ਹੈ, ਅੰਦੋਲਨ ਕਰਕੇ ਬਹੁਤ ਫਰਕ ਪਿਆ।
ਠੀਕ ਹੈ, ਕਿੱਦਾਂ? ਥੋੜਾ ਜਿਹਾ ਆਪਾਂ ਕਲੀਅਰ ਕਰੀਏ।
ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ, ਜੋ ਉਹਨਾਂ ਦੀ ਡਿਮਾਂਡ ਤੇ ਉਹ ਸਰਕਾਰ ਨੂੰ ਕੁਝ ਸੁਣਨੀ ਚਾਹੀਦੀ, ਉਹਨਾਂ ਨੂੰ ਮੰਨਣੀ ਚਾਹੀਦੀ ਔਰ ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਉਹ ਲੜਾਈ ਲੜਨੀ ਚਾਹੀਦੀ ਹੈ।
ਠੀਕ ਹੈ।
ਕਿ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਕੁਝ ਪ੍ਰਭਾਵ ਜਿਵੇਂ ਨਾ ਪਾਰਟੀਸ਼ਨ ਹੋਈ ਪਈ ਇਹਨਾਂ ਦੇ ਆਪਸ ਵਿੱਚ, ਕੁਝ ਫਰਕ ਹੈ। ਉਹ ਮੈਂ ਕਹਿੰਦਾ ਜੋ ਇਹਨਾਂ ਦਾ ਜਾਇਜ਼ ਮੰਗਾਂ, ਕਿਸਾਨੀ ਮੰਗਾਂ ਜਾਇਜ਼ ਹੈ ਤੇ ਉਹ ਵਪਾਰ ਅਗਰ ਸੈਂਟਰ ਗੱਲ ਕਰਨੀ ਹੈ ਤਾਂ ਸਾਰਿਆਂ ਨੂੰ ਰਲ ਕੇ ਕਰਨੀ ਚਾਹੀਦੀ ਹੈ।
ਠੀਕ ਹੈ।
ਨੰਬਰ ਹੋਰ ਦੱਸੋ।
ਤੁਸੀਂ ਵਪਾਰੀ ਵਰਗ ਤੋਂ, ਤੁਹਾਡਾ ਵਪਾਰ ਨੂੰ ਕਿਵੇਂ ਥੋੜੀ ਸੱਟ ਵੱਜੀ ਹੈ, ਟਰਾਂਸਪੋਰਟੇਸ਼ਨ, ਇੰਪੋਰਟ,
ਦੇਖੋ, ਵਪਾਰ ਨੂੰ ਦੇਖੋ ਜੀ, ਅੱਜ 5 ਦਿਨ ਹੋ ਗਏ, 5 ਦਿਨ 'ਚ ਬਹੁਤ ਬੁਰਾ ਹਾਲ ਹੈ ਵਪਾਰ ਦਾ। ਤਾਂ ਜਿਹੜੀ ਸਾਫ਼ ਗੱਲ ਹੈ, ਵਪਾਰ ਅੱਧਾ ਅੱਧਾ ਵੀ ਨਹੀਂ ਰਿਹਾ, ਮਤਲਬ ਕਿ ਨੇੜੇ ਤੇੜੇ ਦਾ ਵਪਾਰੀ, ਬਾਹਰਲਾ ਵਪਾਰੀ ਆ ਹੀ ਨਹੀਂ ਰਿਹਾ।
ਠੀਕ ਹੈ।
ਲੋਕਲ ਵਪਾਰੀਆਂ ਦੇ ਸਿਰ ਤੇ ਕੰਮ ਚੱਲ ਰਿਹਾ।
ਠੀਕ ਹੈ।
ਹਾਂਜੀ।
ਮਤਲਬ ਜਿਹੜੇ ਆਰਡਰ
ਵਪਾਰ ਨੂੰ ਬਹੁਤ ਬਾਹਰ ਦਾ ਕੋਈ ਬੰਦਾ ਨਹੀਂ ਆ ਰਿਹਾ।
ਲੇਕਿਨ ਜਿੱਦਾਂ ਜਿਹੜੇ ਕਿਸਾਨ ਵੀਰ ਨੇ ਜੋ ਟੋਲ ਪਲਾਜ਼ਿਆਂ ਤੇ ਬਹਿ ਕੇ ਗੱਡੀਆਂ ਫ੍ਰੀ ਕਢਾਉਂਦੇ ਪਏ ਨੇ, ਆਪਣਾ ਇੱਕ ਅੰਦੋਲਨ ਦਾ ਇੱਕ ਆਪਣਾ ਤਰੀਕਾ ਦਿਖਾ ਰਹੇ ਆ, ਇਸ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਉਹਨਾਂ ਦਾ ਅੰਦੋਲਨ ਦਾ ਤਰੀਕਾ ਜੋ ਵੀ ਉਹਨਾਂ ਨੇ ਅਪਣਾਇਆ ਹੋਇਆ, ਉਹ ਮੌਕੇ ਦੇ ਹਿਸਾਬ ਸਿਰ ਹੈ। ਦੇਖੋ, ਦੋਨੋਂ ਪਾਸੇ ਜੋ ਗੱਲਬਾਤ ਹੈ, ਦੋਨੋਂ ਪਾਸੇ ਉਦਾਂ ਦੀ ਹੋ ਰਹੀ ਹੈ, ਕੁਝ ਜੋ ਅਸੀਂ ਫੇਸਬੁੱਕ ਵਗੈਰਾ ਤੋਂ ਜੋ ਦੇਖ ਰਹੇ ਹਾਂ। ਬਾਕੀ ਇਹ ਕਿ ਜਿਹੜੀ ਗੱਲ ਹੋਣੀ ਚਾਹੀਦੀ, ਟੇਬਲ ਤੇ ਬੈਠ ਕੇ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਵੀ ਚਾਹੀਦਾ ਉਹਨਾਂ ਦੀ ਗੱਲ ਸੁਣਨ, ਸੁਣ ਕੇ ਉਹਦਾ ਹੱਲ ਕਰਨਾ ਚਾਹੀਦਾ। ਜੇ ਸਾਨੂੰ ਵਪਾਰ 'ਚ ਵੀ ਰਾਹਤ ਮਿਲੇ, ਸਾਡਾ ਵਪਾਰ ਤਾਂ ਅੱਧਾ ਵੀ ਨਹੀਂ ਰਿਹਾ।
ਤੁਹਾਨੂੰ ਕੀ ਲੱਗਦਾ, ਜਿੱਦਾਂ ਪਹਿਲਾਂ 2021 ਵੇਲੇ ਪੂਰਾ ਇੱਕ ਸਾਲ ਅੰਦੋਲਨ ਚੱਲਿਆ ਸੀਗਾ, ਕਿਤੇ ਐਤਕੀ ਵੀ ਤਾਂ ਨਹੀਂ ਸਾਲ, ਪੌਣਾ ਸਾਲ ਜਾਂ 6 ਮਹੀਨੇ ਤੱਕ ਇਹ ਕੰਮ ਚੱਲੂਗਾ ਜੀ?
ਦੇਖੋ, ਇਹ ਗੱਲ ਨਹੀਂ ਹੋਣੀ ਚਾਹੀਦੀ ਬਿਲਕੁਲ। ਵਪਾਰ ਦੇ ਨਾਤੇ ਸਾਨੂੰ ਬਹੁਤ ਨੁਕਸਾਨ ਹੋਊਗਾ। ਨੰਬਰ 2 ਕਿ ਵਪਾਰ ਜੇ ਜੋ ਸਹੀ ਗੱਲ ਹੈ, ਉਹ ਸਰਕਾਰ ਨੂੰ ਸੁਣਨੀ ਚਾਹੀਦੀ ਗੱਲ ਉਹਨਾਂ ਦੀ।
ਠੀਕ ਹੈ।
ਦੇਖੋ, ਸਾਡਾ ਉਹਨਾਂ ਹਰ ਬੰਦੇ ਦਾ ਹੱਕ ਹੈ ਬੋਲਣ ਦਾ। ਜੇ ਉਹ ਉੱਥੇ ਜਾ ਕੇ ਬਾਰਡਰ ਤੇ ਬੋਲ ਰਹੇ ਤਾਂ ਉਹਨਾਂ ਨੂੰ ਬੋਲਣ, ਉਹਨਾਂ ਦੀ ਗੱਲ ਸੁਣਨੀ ਚਾਹੀਦੀ, ਉਹਦੀ ਮੀਟਿੰਗ ਹੋਣੀ ਚਾਹੀਦੀ, ਉਹਦਾ ਹੱਲ ਹੋਣਾ ਚਾਹੀਦਾ।
ਠੀਕ ਹੈ। ਸੋ ਕਿਤੇ ਨਾ ਕਿਤੇ ਸਿੰਘ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਹਰ ਕਿਸੇ ਨੂੰ ਹੱਕ ਹੈ, ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਸਰਕਾਰ ਹੈ ਤੇ ਡੈਮੋਕ੍ਰੇਸੀ ਦਾ ਕਿਹਾ ਜਾਂਦਾ government of the people, by the people, for the people, ਲੋਕਾਂ ਵੱਲੋਂ ਹੀ ਚੁਣੀ ਗਈ, ਲੋਕਾਂ ਵਾਸਤੇ ਸਰਕਾਰ ਬਣੀ ਹੁੰਦੀ ਹੈ। ਪਰ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹਦੇ ਖਿਲਾਫ ਕਿਸਾਨਾਂ ਦੇ ਦਿਲਾਂ 'ਚ ਰੋਸ ਹੈ, ਥੋੜਾ ਜਿਹਾ ਗੁੱਸਾ ਹੈ ਕਿ ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾ ਰਹੀਆਂ, ਪਰ ਜੇਕਰ ਕੇਂਦਰ ਸਰਕਾਰ ਸਮਾਂ ਰਹਿੰਦੇ ਇਹ ਮੰਗਾਂ ਮੰਨਦੀ ਹੈ ਤਾਂ ਫਿਰ ਸੜਕਾਂ ਨੂੰ ਬਲੌਕ ਕਰਨ ਦੀ, ਬੈਰੀਕੇਡ ਲਗਾਉਣ ਦੀ ਕੋਈ ਲੋੜ ਨਹੀਂ ਪੈਂਦੀ। ਜਿਹੜੇ ਵਪਾਰ ਨੇ ਉਹ ਨਹੀਂ ਘਟਣਗੇ, ਵਪਾਰ ਵਧੀਆ ਵਧਣਗੇ, ਫੁੱਲਣਗੇ, ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚੂਗਾ, ਕਿਸਾਨ ਆਪਣੇ ਘਰਾਂ 'ਚ ਵਾਪਸ ਪਰਤਣਗੇ ਤੇ ਸਮੇਂ ਦੀ, ਪੈਸੇ ਦੀ, ਤੇਲ ਪਾਣੀ ਦੀ ਜੋ ਹਾਨੀ ਹੁੰਦੀ ਹੈ, ਇਹ ਹਾਨੀ ਬਚਾਈ ਜਾ ਸਕਦੀ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।